ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਆਪ ਸਭ ਦਾ ਸਾਡੇ YouTube channel Indermohan kirtan tutorial ਵਿੱਚ। ਕੱਲ੍ਹ ਆਪ ਜੀ ਨੂੰ ਇੱਕ ਸ਼ਬਦ ਇੱਕੋ ਧੁਨ ਦੇ ਉੱਤੇ ਦੋ ਸ਼ਬਦ ਕਰਵਾਏ ਸਨ। ਉਹ ਲੱਗਦਾ ਪਤਾ ਨਹੀਂ ਐਡੀਟਿੰਗ ਕਰਨ ਵਿੱਚ ਮਿਸਮੈਚ ਹੋ ਗਈ ਵੋਇਸ ਉਹਦੇ ਵਿੱਚ, ਇਸ ਲਈ ਆਪ ਜੀ ਨੂੰ ਇੱਕ ਵਾਰੀ ਫੇਰ ਦੱਸ ਦਿੰਦੇ ਹਾਂ ਜੀ। ਧਿਆਨ ਨਾਲ ਵੇਖਿਓ ਵੀਡੀਓ ਨੂੰ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੀ, ਜੋ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਹਨ ਉਹ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਜਿਹੜੇ ਜੁੜੇ ਹੋਏ ਹਨ ਉਹ ਧਿਆਨ ਨਾਲ ਵੀਡੀਓ ਨੂੰ ਵੇਖਣ ਜੀ ਅੰਤ ਤੱਕ, ਤਾਂ ਜੋ ਤੁਹਾਨੂੰ ਹਰੇਕ ਹੀ ਗੱਲ ਸਮਝ ਆਵੇ। ਇੱਕ ਵਾਰੀ ਆਪ ਜੀ ਨੂੰ ਫੇਰ ਸ਼ਬਦ ਕਰਵਾ ਦਿੰਦੇ ਹਾਂ ਜੀ। ਦੇਖੋ, ਸਖੀਓ ਸਹੇਲੜੀਓ ਮੇਰਾ ਪੀਰ ਵਣਜਾਰਾ ਰਾਮ, ਸਖੀਓ ਸਹੇਲੜੀਓ ਮੇਰਾ ਪੀਰ ਵਣਜਾਰਾ ਰਾਮ, ਪੀਰ ਵਣਜਾਰਾ ਰਾਮ, ਮੇਰਾ ਪੀਰ ਵਣਜਾਰਾ ਰਾਮ, ਪੀਰ ਵਣਜਾਰਾ ਰਾਮ, ਮੇਰਾ ਪੀਰ ਵਣਜਾਰਾ ਰਾਮ। ਸਖੀਓ ਸਹੇਲੜੀਓ ਮੇਰਾ ਪੀਰ ਵਣਜਾਰਾ ਰਾਮ। ਹਾਂਜੀ, ਇੱਦਾਂ ਆਪ ਜੀ ਨੇ ਸਾਰਾ ਸ਼ਬਦ ਕਰ ਲੈਣਾ ਹੈ ਜੀ। ਅੱਜ ਸ਼ਬਦ ਕਰਾਂਗੇ ਜੀ madho hum aise tu aisa, ਹਮ ਪਾਪੀ ਤੁਮ ਪਾਪ ਖੰਡਨ, ਨੀਕੋ ਠਾਕੁਰ ਦੇਤਸਾ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਬਦ ਹੈ ਜੀ। ਆਓ ਜੀ, ਪਹਿਲਾਂ ਬੀਬੀਆਂ ਦੇ ਸਕੇਲ ਤੋਂ ਕਰਾਂਗੇ, ਉਸ ਤੋਂ ਬਾਅਦ ਮੇਰੇ ਵੀਰਾਂ ਦੇ ਸਕੇਲ ਤੋਂ ਕਰਾਂਗੇ ਜੀ। ਵੀਡੀਓ ਨੂੰ ਧਿਆਨ ਨਾਲ ਵੇਖਿਓ। ਬਹੁਤ ਹੀ ਸੌਖੀ ਧੁਨ ਹੈ ਜੀ, ਬਹੁਤ ਹੀ ਮਿੱਠੀ ਧੁਨ ਹੈ, ਧਿਆਨ ਨਾਲ ਵੇਖਿਓ। ਪਹਿਲਾਂ ਮੇਰੀਆਂ ਭੈਣਾਂ ਦੇ ਸਕੇਲ ਤੋਂ ਕਰਾਂਗੇ ਜੀ।
ਇੱਕ ਵਾਰੀ ਆਪ ਜੀ ਨੂੰ ਸਾਰਾ ਸਰਵਣ ਕਰਵਾਵਾਂਗੇ ਜੀ, ਉਸ ਤੋਂ ਬਾਅਦ ਆਪ ਜੀ ਨੂੰ ਹੌਲੀ ਹੌਲੀ ਸਰਗਮ ਨਾਲ ਕਰਵਾਵਾਂਗੇ। ਹਮ ਐਸੇ ਤੂੰ ਐਸਾ, ਹਮ ਐਸੇ ਤੂੰ ਐਸਾ, ਹਮ ਐਸੇ ਤੂੰ ਐਸਾ, ਹਮ ਐਸੇ ਤੂੰ ਐਸਾ। madho hum ਐਸੇ ਤੂੰ ਐਸਾ, ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨੇ, ਹਮ ਪਾਪੀ ਤੁਮ ਪਾਪ ਖੰਡਨ, ਨੀਕੋ ਠਾਕੁਰ ਦੇਸਾ। ਹਮ ਐਸੇ ਤੂੰ ਐਸਾ, ਹਮ ਐਸੇ ਤੂੰ ਐਸਾ। ਹਮ ਮੈਲੇ ਤੁਮ ਉਜਲ ਕਰਤੇ, ਹਮ ਨਿਰਗੁਣੀ ਤੂੰ ਦਾਤਾ, ਹਮ ਨਿਰਗੁਣੀ ਤੂੰ ਦਾਤਾ। ਹਮ ਮੂਰਖ ਤੁਮ ਚਤੁਰ ਸਿਆਣੇ, ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਹਮ ਐਸੇ ਤੂੰ ਐਸਾ, ਹਮ ਐਸੇ ਤੂੰ ਐਸਾ। ਤੁਮ ਸਭ ਸਾਜੇ ਸਾਜ ਨਿਵਾਜੇ, ਜਿਉ ਪਿੰਡ ਦੇ ਪ੍ਰਾਨਾ, ਜਿਉ ਪਿੰਡ ਦੇ ਪ੍ਰਾਨਾ। ਨਿਰਗੁਣਿਆਰੇ ਗੁਣ ਨਹੀਂ ਕੋਈ, ਨਿਰਗੁਣਿਆਰੇ ਗੁਣ ਨਹੀਂ ਕੋਈ, ਤੁਮ ਦਾਨ ਦੇਹੋ ਮਿਹਰਬਾਨਾ। ਹਮ ਐਸੇ ਤੂੰ ਐਸਾ, ਹਮ ਐਸੇ ਤੂੰ ਐਸਾ। ਤੁਮ ਕਰੋ ਭਲਾ ਹਮੇ ਭਲੋ ਨ ਜਾਣੈ, ਤੁਮ ਸਦਾ ਸਦਾ ਦਿਆਲਾ, ਤੁਮ ਸਦਾ ਸਦਾ ਦਿਆਲਾ। ਤੁਮ ਸੁਖਦਾਈ ਪੁਰਖ ਵਿਧਾਤੇ, ਤੁਮ ਸੁਖਦਾਈ ਪੁਰਖ ਵਿਧਾਤੇ, ਤੁਮ ਰਾਖੋ ਆਪਣੇ ਬਾਲਾ। ਹਮ ਐਸੇ ਤੂੰ ਐਸਾ, ਹਮ ਐਸੇ ਤੂੰ ਐਸਾ। ਤੁਮ ਨਿਧਾਨ ਅਟਲ ਸੁਲਤਾਨੇ, ਜੀ ਜੰਤ ਸਭ ਜਾਚੈ, ਜੀ ਜੰਤ ਸਭ ਜਾਚੈ। ਕਹੋ ਨਾਨਕ ਹਮ ਹੈ ਹਵਾਲਾ, ਕਹੋ ਨਾਨਕ ਹਮ ਹੈ ਹਵਾਲਾ, ਰਾਖ ਸੰਤਨ ਕੇ ਪਾਛੈ। ਹਮ ਐਸੇ ਤੂੰ ਐਸਾ, ਹਮ ਐਸੇ ਤੂੰ ਐਸਾ, ਹਮ ਐਸੇ ਤੂੰ ਐਸਾ, ਹਮ ਐਸੇ ਤੂੰ ਐਸਾ, ਐਸੇ ਤੂੰ ਐਸਾ, ਹਮ ਐਸੇ ਤੂੰ ਐਸਾ, ਹਮ ਐਸੇ ਤੂੰ ਐਸਾ, ਹਮ ਐਸੇ ਤੂੰ ਐਸਾ। ਹਾਂਜੀ, ਇੱਦਾਂ ਆਪ ਜੀ ਨੇ ਸਾਰਾ ਸ਼ਬਦ ਕਰ ਲੈਣਾ ਹੈ ਜੀ। ਆਓ ਜੀ, ਆਪ ਜੀ ਨੂੰ ਹੌਲੀ ਹੌਲੀ ਸਿਖਾਉਂਦੇ ਹਾਂ। ਹਮ ਐਸੇ ਤੂੰ ਸਾ। ਇਹਦੇ ਵਿੱਚ ਨੀ ਕੋਮਲ ਲੱਗ ਰਿਹਾ ਹੈ ਜੀ, ਰੇ ਵੀ ਕੋਮਲ ਹੈ ਤੇ ਗਾ ਵੀ ਕੋਮਲ ਹੈ। ਹਮ ਐਸੇ ਤੂੰ ਐਸਾ, ਸਾ ਨੀ ਸਾ ਸਾ ਗਾ ਰੇ, ਮਾ ਗਾ ਰੇ ਗਾ ਰੇ ਸਾ, ਸਾ ਨੀ ਸਾ। ਧਿਆਨ ਨਾਲ ਵੇਖਿਓ, ਸਾ ਨੀ ਸਾ ਸਾ ਗਾ ਰੇ, ਮਾ ਗਾ ਰੇ ਗਾ ਰੇ ਸਾ। ਕਲੀਅਰ ਜੀ? ਉਸ ਤੋਂ ਬਾਅਦ ਦੇਖੋ, madho hum aise ਤੂੰ ਐਸਾ, ਪਾ ਪਾ ਮਾ ਗਾ ਮਾ ਮਾ ਪਾ ਪਾ, ਪਾ ਪਾ ਮਾ ਗਾ ਮਾ ਮਾ ਪਾ ਪਾ, madho hum aise ਤੂੰ ਐਸਾ, ਹਮ ਐਸੇ ਤੂੰ ਐਸਾ। ਨੀ ਧਾ, ਧਾ ਵੀ ਕੋਮਲ ਹੈ ਦੇਖੋ, ਰੇ ਗਾ ਧਾ ਨੀ, ਇਹ ਚਾਰੋਂ ਹੀ ਕੋਮਲ ਲੱਗਦੇ ਨੇ। ਇਹ ਭੈਰਵੀ ਨੂੰ ਟੱਚ ਕਰਦਾ ਇਹ ਸ਼ਬਦ ਹੈ। ਦੇਖੋ, ਨੀ ਧਾ ਪਾ ਧਾ ਮਾ ਪਾ, ਪਾ ਪਾ ਮਾ ਗਾ ਮਾ ਮਾ ਪਾ ਪਾ, ਨੀ ਧਾ ਪਾ ਧਾ ਮਾ ਪਾ, ਸਾ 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 ਸਾ, ਨੀ ਧਾ ਪਾ ਪਾ ਧਾ ਨੀ ਸਾ ਸਾ। ਹਮ ਪਾਪੀ ਤੁਮ ਪਾਪ ਖੰਡਨ, ਸਾ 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 ਸਾ, ਨੀ ਧਾ ਪਾ ਪਾ ਧਾ ਨੀ ਸਾ ਸਾ, ਸਾ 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 ਸਾ, ਨੀ ਧਾ ਪਾ ਪਾ ਧਾ ਪਾ ਮਾ ਗਾ ਮਾ ਮਾ, ਧਾ ਪਾ ਮਾ ਗਾ ਮਾ ਮਾ, ਸਾ ਨੀ ਸਾ ਸਾ ਗਾ ਰੇ, ਮਾ ਗਾ ਰੇ ਗਾ ਰੇ ਸਾ।
ਹਾਂਜੀ, ਇੱਦਾਂ ਆਪ ਜੀ ਨੇ ਇਹ ਸ਼ਬਦ ਬਹੁਤ ਹੀ ਮਿੱਠਾ ਹੈ, ਦੋ ਹੀ ਟੋਨ ਦੇ ਉੱਤੇ ਸਾਰਾ ਸ਼ਬਦ ਆ ਜਾਂਦਾ ਹੈ ਜੀ। ਭੈਣਾਂ ਇਸ ਨੂੰ ਢੋਲਕੀ ਨਾਲ ਵੀ ਗੁਰਦੁਆਰੇ ਵਿੱਚ ਪੜ੍ਹ ਸਕਦੀਆਂ ਨੇ ਜੀ। ਆਓ ਜੀ, ਆਪਾਂ ਇੱਕ ਵਾਰੀ ਮੇਰੇ ਵੀਰਾਂ ਦੇ ਸਕੇਲ ਤੋਂ ਕਰਕੇ ਦੇਖ ਲੈਂਦੇ ਹਾਂ ਜੀ। ਹਮ ਐਸੇ ਤੂੰ ਐਸਾ, ਹਮ ਐਸੇ ਤੂੰ ਐਸਾ। Madho hum aise tu aisa, hum aise tu aisa. ਹਮ ਪਾਪੀ ਤੁਮ ਪਾਪ ਖੰਡਨੇ, ਹਮ ਪਾਪੀ ਤੁਮ ਪਾਪ ਖੰਡਨੇ, ਨੀਕੋ ਠਾਕੁਰ ਦੇਸਾ। ਹਮ ਐਸੇ ਤੂੰ ਐਸਾ, ਹਮ ਐਸੇ ਤੂੰ ਐਸਾ, ਹਮ ਐਸੇ ਤੂੰ ਐਸਾ, ਹਮ ਐਸੇ ਤੂੰ ਐਸਾ। ਹਾਂਜੀ, ਇੱਦਾਂ ਆਪ ਜੀ ਨੇ ਇਹ ਦੋ ਧੁਨਾਂ ਦੇ ਉੱਤੇ ਹੀ ਸਾਰਾ ਸ਼ਬਦ ਕਰ ਲੈਣਾ ਹੈ ਜੀ। ਬਾਕੀ ਵੀਡੀਓ ਪਸੰਦ ਆਈ ਹੋਵੇ ਜੀ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ, ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਵਿੱਚ ਸ਼ੇਅਰ ਕਰ ਦਿਓ ਜੀ, ਤਾਂ ਜੋ ਹਰੇਕ ਹੀ ਕੀਰਤਨ ਦਾ ਲਾਹਾ ਲੈ ਸਕੇ ਜੀ। ਕਮੈਂਟਾਂ ਰਾਹੀਂ ਆਪਣੇ ਸੁਝਾਅ ਜ਼ਰੂਰ ਦੱਸਿਆ ਕਰੋ ਆਪ ਜੀ ਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ ਜੀ। ਕੋਈ ਆਪਣੀ ਚੁਆਇਸ ਦਾ ਕੋਈ ਸ਼ਬਦ ਵੀ ਹੋਵੇ ਜੀ ਤਾਂ ਵੀ ਦੱਸ ਦਿਆ ਕਰੋ ਜੀ, ਅਸੀਂ ਉਹ ਕਰ ਦਿਆ ਕਰਾਂਗੇ, ਅਸੀਂ ਉਹ ਅਪਲੋਡ ਕਰ ਦਿਆ ਕਰਾਂਗੇ ਸ਼ਬਦ। ਬਾਕੀ ਕਿਸੇ ਨੇ ਵੀ ਆਨਲਾਈਨ ਕਲਾਸਿਸ ਜੁਆਇਨ ਕਰਨੀਆਂ ਹੋਣ ਜੀ ਤਾਂ ਡਿਸਕ੍ਰਿਪਸ਼ਨ ਵਿੱਚ ਮੇਰਾ ਨੰਬਰ ਦਿੱਤਾ ਹੋਇਆ ਹੈ, ਆਪ ਜੀ ਸੰਪਰਕ ਕਰ ਸਕਦੇ ਹੋ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਇੱਦਾਂ ਹੀ ਹੋਰ ਲੈਸਨ ਲੈ ਕੇ ਆਪ ਜੀ ਕੋਲ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।